ਸਾਡੇ ਟੋਟਲ ਖੰਨੇ ਹਲਕੇ ਦੇ 30 ਪਿੰਡ ਟੋਟਲ 60 ਪਿੰਡ ਨੇ 60 ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ 30 ਪਿੰਡਾਂ ਦੇ ਵਿੱਚ ਬੜੇ ਟਾਪ ਕੁਆਲਟੀ ਦੇ ਮਾਡਲ ਪਲੇਗਰਾਉਂਡਸ ਬਣੇ ਜਾ ਰਹੇ 30 ਪਿੰਡਾਂ ਦੇ ਵਿੱਚ 60 ਪਿੰਡਾਂ ਚੋਂ 30 ਪਿੰਡਾਂ ਦੇ ਵਿੱਚ ਬੜੇ ਵੱਡੇ ਸਟਾਰ ਦੇ ਉੱਤੇ ਮਾਡਲ ਪਲੇਗਰਾਉਂਡਸ ਬਣਨ ਜਾ ਰਹੇ ਜੀਨਾਂ ਦਾ ਫੇਰਵਾ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਬਾਦਲਾ ਉੱਚਾ ਇਹਦਾ ਰਕਬਾ ਜਿਹੜਾ ਜਿੱਦੇ ਚ ਪਲੇਗਰਾਉਂਡ ਬੰਨਾ ਹੈ 2.15 ਏਕੜ ਬੂਥਗੜ 1.54 ਏਕੜ ਗੋ 1.45 ਏਕੜ ਮਲਕਪੁਰ 1.5 ਏਕੜ ਮਾਨਕ ਮਾਜਰਾ 1.85 ਏਕੜ ਸਹੇਪੋਰਾ 1.30 ਏਕੜ ਭਮੱਦੀ 1.75 ਏਕੜ ਚਕੋਹੀ 1.85 ਏਕੜ ਇਕਲਾਹੀ 1.31 ਏਕੜ ਕੰਮਾ 0.95 ਏਕੜ ਦਹੜੂ 2.50 ਏਕੜ 2 ਏਕੜ ਫੈਰਗੜ 1.50 ਏਕੜ ਡੇਢ ਏਕੜ ਈਸ਼ਨਪੁਰ 1.6 ਏਕੜ ਪੰਜਰੁਖਾ 1 ਏਕੜ ਤੁਰਮਰੀ 0.35 ਏਕੜ ਬੀਬੀਪੁਰ 2.99 ਏਕੜ ਗੰਡੂਆਂ 1.95 ਏਕੜ ਕੌੜੀ 0.5 ਏਕੜ ਕਿਸ਼ਨਗੜ 1.90 ਏਕੜ ਲਲਹੇੜੀ 1.13 ਏਕੜ ਲੇਬੜਾ 1.6 ਏਕੜ ਮਹਿੰਦੀਪੁਰ 1.50 ਏਕੜ ਜਸਪਾਲੋਂ 2.50 ਏਕੜ 2 ਏਕੜ ਖਤੇਪੁਰ 0.75 ਏਕੜ ਰਾਜੇਵਾਲ 1.65 ਏਕੜ ਰੋਣੋ ਖੁਰਦ 1.80 ਏਕੜ ਈਸੜੂ 4 ਏਕੜ ਨਸਰਾਲੀ 4.10 ਏਕੜ ਤੇ ਖਟੜਾ 2.50 ਏਕੜ ਭਾਵ 2 ਏਕੜ ਇਹ ਜਿਹੜੇ ਪਲੇਗਰਾਉਂਡ 30 ਪਲੇਗਰਾਉਂਡ ਨੇ ਐਸੇ ਬਾ ਕਮਾਲ ਪਲੇਗਰਾਉਂਡ ਮਾਨ ਸਰਕਾਰ ਬਣਾਉਣ ਜਾ ਰਹੀ ਹੈ ਕਿ ਇਹ ਪਲੇਗਰਾਉਂਡਾਂ ਦੇ ਵਿੱਚ ਕਿਸੇ ਪਲੇਗਰਾਉਂਡ 'ਚ ਬਾਸਕਟਬਾਲ ਦਾ ਕੋਰਟ ਬਣਨ ਜਾ ਰਹੇ ਕਿਸੇ ਪਲੇਗਰਾਉਂਡ ਦੇ ਵਿੱਚ ਵਾਲੀਬਾਲ ਦਾ ਕੋਰਟ ਬਣਨ ਜਾ ਰਹੇ ਕਿਸੇ ਪਲੇਗਰਾਉਂਡ ਦੇ ਵਿੱਚ ਹੌਕੀ ਦਾ ਕੋਰਟ ਬਣਨ ਜਾ ਰਹੇ ਕਿਸੇ ਪਲੇਗਰਾਉਂਡ ਦੇ ਵਿੱਚ ਕ੍ਰਿਕਟ ਦਾ ਕੋਰਟ ਬਣਨ ਜਾ ਰਹੇ ਐਦਾਂ ਕਰਕੇ ਵੱਖ-ਵੱਖ ਗੇਮਾਂ ਦੇ ਇਹ ਪਲੇਗਰਾਉਂਡ ਬਣਨੇ ਨੇ ਔਰ 6 ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਟੋਟਲ ਕੰਪਲੀਟ ਹੋਣੇ ਨੇ ਔਰ ਇਹਨਾਂ ਪਲੇਗਰਾਉਂਡਸ ਦੇ ਵਿੱਚ ਜਿਮ ਵੀ ਲੱਗਣਗੇ ਓਪਨ ਜਿਮ ਲੱਗਣਗੇ ਜਿਹਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਆ ਕੇ ਉੱਥੇ ਆਪਣਾ ਸੈਰ ਵੀ ਕਰ ਸਕਦੇ ਹੋਣਗੇ ਕਿ ਨਾਲ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਐਕਸਰਸਾਈਜ਼ ਕਰ ਸਕਦੇ ਹੋਣਗੇ ਇਸ ਦੇ ਨਾਲ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਕੀ ਸੀ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ ਨੌਜਵਾਨੀ ਨੂੰ ਮਾੜੀਆਂ ਲਾਮਤਾਂ ਤੋਂ ਬਚਾ ਕੇ ਰੱਖਣ ਲਈ ਉਹਨਾਂ ਨੂੰ ਮੋੜਾ ਕੱਟ ਕੇ ਪਲੇ ਆਪਣੇ سپورٹس ਕੰਨੀ ਨੂੰ ਲੈ ਕੇ ਆਈ ਹੈ ਖੇਡਾਂ ਕੰਨੀ ਨੂੰ ਲੈ ਕੇ ਆਈ ਹੈ ਉਸ ਦੇ ਚੱਲਦੇ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਲੱਤਾ ਜਿਹਦੇ ਚੱਲਦੇ ਹੋਏ ਮੈਨੂੰ ਇਹ ਵੀ ਦੱਸਣ ਦੇ ਵਿੱਚ ਬੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 3117 ਪਲੇ ਗਰਾਊਂਡ ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਹੈ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਚ ਚੱਲਦੀ ਪਾਰਟੀ ਦਾ ਫੈਸਲਾ ਹੈ ਕਿ 3117 ਪਲੇਗ੍ਰਾਉਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹਾਵਾਰ ਅੰਮ੍ਰਿਤਸਰ ਦੇ ਵਿੱਚ 194 ਪਲੇਗ੍ਰਾਉਂਡ ਬਰਨਾਲੇ ਦੇ ਵਿੱਚ 94 ਪਲੇਗ੍ਰਾਉਂਡ ਬਠਿੰਡੇ ਦੇ ਵਿੱਚ 186 ਪਲੇਗ੍ਰਾਉਂਡ ਫਰੀਦਕੋਟ ਦੇ ਵਿੱਚ 91 ਪਲੇਗ੍ਰਾਉਂਡ ਫਤਿਹਗੜ ਸਾਹਿਬ ਚ 93 ਪਲੇਗ੍ਰਾਉਂਡ ਫਾਜ਼ਿਲਕਾ ਦੇ ਵਿੱਚ 123 ਪਲੇਗ੍ਰਾਉਂਡ ਫਰੋਜ਼ਪੁਰ ਦੇ ਵਿੱਚ 121 ਪਲੇਗ੍ਰਾਉਂਡ, ਗੁਰਦਾਸਪੁਰ ਦੇ ਵਿੱਚ 198 ਪਲੇਗ੍ਰਾਉਂਡ, ਹੁਸ਼ਿਆਰਪੁਰ ਦੇ ਵਿੱਚ 202 ਪਲੇਗ੍ਰਾਉਂਡ, ਜਲੰਧਰ ਦੇ ਵਿੱਚ 168 ਪਲੇਗ੍ਰਾਉਂਡ, ਕਪੂਰਥਲਾ ਦੇ ਵਿੱਚ 107 ਪਲੇਗ੍ਰਾਉਂਡ, ਲੁਧਿਆਣਾ ਦੇ ਵਿੱਚ 257 ਪਲੇਗ੍ਰਾਉਂਡ, ਮਲੇਰਕੋਟਲਾ ਦੇ ਵਿੱਚ 57 ਪਲੇਗ੍ਰਾਉਂਡ, ਮਾਨਸਾ ਦੇ ਵਿੱਚ 119 ਪਲੇਗ੍ਰਾਉਂਡ, ਮੋਗਾ ਦੇ ਵਿੱਚ 144 ਪਲੇਗ੍ਰਾਉਂਡ, ਪਠਾਨਕੋਟ 'ਚ 58 ਪਲੇਗ੍ਰਾਉਂਡ, ਪਟਿਆਲੇ 'ਚ 191 ਪਲੇਗ੍ਰਾਉਂਡ ਰੂਪਨਗਰ ਦੇ ਵਿੱਚ 73 ਪਲੇਗਰਾਉਂਡ ਸੰਗਰੂਰ ਦੇ ਵਿੱਚ 186 ਪਲੇਗਰਾਉਂਡ ਐਸਐਸ ਨਗਰ ਮੁਹਾਰੀ ਦੇ ਵਿੱਚ 99 ਪਲੇਗਰਾਉਂਡ ਸ਼੍ਰੀ ਮੁਕਸਰ ਸਾਹਿਬ ਦੇ ਵਿੱਚ 134 ਪਲੇਗਰਾਉਂਡ ਤਰਨਤਨ ਸਾਹਿਬ ਇੱਕ ਇੱਕ 138 ਪਲੇਗਰਾਉਂਡ ਤੇ ਐਸਬੀਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 94 ਪਲੇਗਰਾਉਂਡ ਇਹ ਟੋਟਲ 3117 ਪਲੇਗਰਾਉਂਡ ਭਗਵੰਤ ਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ ਜੀਦਾ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਇਆ 966 ਕਰੋੜ ਰੁਪਇਆ ਲਾਗਤ ਆ ਰਹੀ ਹੈ ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ ਤਾਂ ਉਹਦੇ ਵਿੱਚ ਇਕੱਲੇ ਖੰਨੇ ਖੰਨੇ ਦੇ ਵਿੱਚ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 30 ਪਲੇਗ੍ਰਾਉਂਡ ਜਿਹੜੇ ਬਣ ਕੇ ਤਿਆਰ ਹੋ ਗਏ। ਸੋ ਮੈਂ ਵਧਾਈਆਂ ਦਿੰਦਾ ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮੈਂ ਖੰਨਾ ਵਾਸੀਆਂ ਨੂੰ ਦਿੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਪਿੰਡਾਂ ਦੀ ਨੁਹਾਰ ਬਦਲਾਂਗੇ